ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕੀ ਮਕਸਦ ਹੈ ਸਰ?
ਜੀ, ਛੱਬੀ ਜਨਵਰੀ ਨੂੰ ਲੈ ਕੇ ਸਰ ਕੀ ਕੀ ਇੰਤਜ਼ਾਮਾਤ ਕੀਤੇ ਗਏ ਨੇ ਸਿਕਿਉਰਿਟੀ ਪੁਆਇੰਟ ਆਫ ਨੂੰ ਲੈ ਕੇ?
ਬੇਸਿਕਲੀ ਡੀਜੀ ਸਾਹਿਬ ਦੀਆਂ ਡਾਇਰੈਕਸ਼ਨ ਦੇ ਨਾਲ ਜਿਹੜੇ ਜਿੰਨੇ ਵੀ ਸੀਨੀਅਰ ਅਫਸਰ ਨੇ, ਉਹ ਸਾਰੇ ਫੀਲਡ 'ਚ ਜਾ ਕੇ ਆਪਣੀਆਂ ਪ੍ਰੀਪੇਅਰਡਨੈਸ ਚੈੱਕ ਕਰ ਰਹੇ ਆ ਤੇ ਆਪਣੀਆਂ ਟੀਮਸ ਨੂੰ ਮੋਟੀਵੇਟ ਕਰਨ ਲਈ, ਇਹਨਾਂ ਦੀ ਪ੍ਰੀਪੇਅਰਡਨੈਸ ਕਰਨ ਦੇਖਣ ਲਈ, ਇਹਨਾਂ ਦੀ ਸਟਾਕ ਟੇਕਿੰਗ ਕਰਨ ਲਈ ਕਿ ਇਹਨਾਂ ਕੋਲ ਜਿਹੜੇ ਇਕਵਿਪਮੈਂਟ ਹੈਗੇ ਆ ਜਾਂ ਮੈਨ ਪਾਵਰ ਹੈਗੀ ਆ, ਉਹਨਾਂ ਨੂੰ ਕਿੱਦਾਂ ਇੰਪਰੂਵ ਕੀਤਾ ਜਾ ਸਕਦਾ, ਉਹਦੇ ਰਿਗਾਰਡਿੰਗ ਹੀ ਸਾਰੇ ਪੰਜਾਬ ਦੇ ਵਿੱਚ ਸੀਨੀਅਰ ਅਫਸਰ ਜਾ ਰਹੇ ਨੇ ਤੇ ਉਸੇ ਲਈ ਮੇਰੀ ਡਿਊਟੀ ਲੱਗੀ ਸੀ ਅੰਮ੍ਰਿਤਸਰ ਦੀ। ਤੇ ਇਸ ਕਰਕੇ ਅ, ਅਸੀਂ ਥਾਣੇ ਚੈੱਕ ਕਰਕੇ ਆਏ ਆ ਤੇ ਨਾਲ ਜਿਹੜੇ ਹਾਈ ਟੈਕ ਨਾਕਾ ਚੈੱਕ ਕੀਤੇ ਆ, ਪੁਲਿਸ ਸਟੇਸ਼ਨ, ਪੁਲਿਸ ਲਾਈਨਸ ਤੇ ਬਾਕੀ ਮੀਟਿੰਗਸ ਕਰ ਰਹੇ ਆ ਆਪਣੇ ਗਜ਼ਟਿਡ ਅਫਸਰ ਸਾਹਿਬਾਨ ਨਾਲ ਤੇ ਐਸਐਚਓ ਸਾਹਿਬਾਨ ਨਾਲ।
ਜੀ ਅ, ਸਰ, ਪਿਛਲੇ ਦਿਨ ਜੋ ਅਟੈਕ ਹੋਏ ਨੇ ਥਾਣਿਆਂ ਤੇ, ਸਰ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਔਰ ਉਹਦੀ ਸਿਕਿਉਰਿਟੀ ਵਾਸਤੇ ਥਾਣੇ ਵਿੱਚ ਦੇਖਿਆ ਜਾ ਰਿਹਾ ਵੀ ਜਾਲੀ ਨੈਟ ਲਗਾਈ ਜਾ ਰਹੀ ਹੈ, ਨਾਲ ਕੰਧਾਂ ਵੀ ਵੱਡੀਆਂ ਕੀਤੀ ਜਾ ਰਹੀਆਂ ਨੇ, ਤੇ ਕਿਉਂ ਥਾਣੇ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਟੰਗ ਗੈਂਗਸਟਰ ਵੱਲੋਂ?
ਸਰ, ਪਹਿਲਾਂ ਛੱਬੀ ਜਨਵਰੀ ਬਾਰੇ ਤੁਸੀਂ ਦੱਸ ਦਿਓ, ਕਿੰਨੀਆਂ ਕੁ ਤੁਸੀਂ ਕੰਪਨੀਆਂ ਲਗਾਈਆਂ ਨੇ ਔਰ ਕਿਹੜੇ ਕਿਹੜੇ ਅੰਮ੍ਰਿਤਸਰ ਦੇ ਜਿਹੜੇ ਮੇਨ ਜਿਹੜੇ ਪੁਆਇੰਟ ਹੈਗੇ ਆ ਉੱਥੇ ਲਗਾਏ?
ਮੇਨ ਫੰਕਸ਼ਨ ਸਿਟੀ 'ਚ ਹੋ ਰਿਹਾ ਸਰ, ਆਪਣਾ ਕੋਈ ਨਹੀਂ ਹੈਗਾ, ਆਪਣੇ ਲੋਕਲ।
ਨਹੀਂ, ਮੇਨ ਫੰਕਸ਼ਨ ਤੇ ਸੀਐਮ ਸਾਹਿਬ ਦਾ ਤਾਂ ਫਰੀਦਕੋਟ ਹੀ ਹੋ ਰਿਹਾ, ਲੇਕਿਨ ਕਿਉਂਕਿ ਛੱਬੀ ਜਨਵਰੀ ਇਹ ਸਾਰੀ ਜਗ੍ਹਾ ਹੀ ਮਨਾਈ ਜਾਂਦੀ ਹੈ ਐਜ਼ ਅ ਰਿਪਬਲਿਕ ਡੇ, ਸੋ ਇਸ ਕਰਕੇ it is imperative that we have to enhance the security for that matter. ਉਹਦੇ ਲਈ ਸਾਰੇ ਡਿਪਲੋਇਮੈਂਟ ਹੋ ਕਰ ਹੀ ਲਈਦੀ ਹੈਗੀ ਆ, ਜਿੱਦਾਂ ਪਹਿਲਾਂ ਵੀ ਕਰਦੇ ਰਹੇ ਹਾਂ, ਤੇ ਜਿਹੜੇ ਸਾਰੇ ਫੀਲਡ ਅਫਸਰ ਨੇ ਉਹ they are taking care of that also, there shouldn't be any problem. ਇੱਕ ਤੁਸੀਂ ਪੁੱਛ ਰਹੇ ਸੀ ਅਟੈਕਸ ਤੇ ਥਾਣਿਆਂ ਤੇ।
ਜੀ।
ਪੁਲਿਸ ਨੇ ਕਿੱਥੇ ਸੇ
ਉਹ ਉਹ ਉਹਦੇ ਰਿਗਾਰਡਿੰਗ ਨਾ police is very alert now ਤੇ ਜਿਹੜੀ ਹੈਗੀ ਆ ਉਹ ਟਾਰਗੇਟ ਹਾਰਡਨਿੰਗ ਵੀ ਕਰ ਦਿੱਤੀ ਗਈ ਹੈ ਤੇ ਤਾਂ ਕਿ ਲੋਕਾਂ ਦੇ ਵਿੱਚ ਇੱਕ ਸਿਕਿਉਰਿਟੀ ਦੀ ਭਾਵਨਾ ਆ ਜਾਏ। ਤੇ ਨਾਲ ਹੀ ਇਹ ਹੈ ਕਿ ਇਹ ਜਿਹੜੇ ਹੈਗੇ ਨਾ ਜਿਹੜੇ ਗੈਂਗਸਟਰ ਜਾਂ somebody, they want just to scare the public to extract the extortion and all that, so that is why they want to create an impression on the public for this. ਤਾਂ ਉਹਨੂੰ ਕਾਊਂਟਰ ਕਰ ਹੀ ਰਹੇ ਹਾਂ। ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ ਕਾਫੀ ਵਧੀਆ ਕੰਮ ਹੋਇਆ, ਬਾਰਡਰ ਏਰੀਆ ਦੇ ਵਿੱਚ ਬਹੁਤ ਵਧੀਆ ਕੰਮ ਹੋਇਆ, ਸਾਰੇ ਪੰਜਾਬ ਦੇ ਵਿੱਚ ਵੀ, ਔਰ ਜਿੱਥੇ ਵੀ ਕਿਤੇ ਇਹਨਾਂ ਨੇ ਓਵਰਪਾਵਰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਉੱਥੇ ਕੇਸ ਰਜਿਸਟਰ ਕਰਕੇ ਲੀਗਲ ਐਕਸ਼ਨ ਵੀ ਲਿਆ ਗਿਆ ਇਹਨਾਂ ਅਗੇਂਸਟ।
ਸਰ, ਵੇਖਿਆ ਜਾਵੇ ਕਿ ਜਿੱਦਾਂ ਕਿ ਹੁਣ ਗਾਂਧੀ ਗਰਾਊਂਡ ਦੇ ਵਿੱਚ ਵੀ ਜਿਹੜੀ ਹੈ ਰਿਪਬਲਿਕ ਡੇ ਦੀ ਪਰੇਡਸ ਵਿੱਚ ਤਰ੍ਹਾਂ ਦੀਆਂ ਅਲੱਗ ਅਲੱਗ ਚੀਜ਼ਾਂ ਵੀ ਹੁੰਦੀਆਂ, ਤੇ ਇੱਦਾਂ ਦੇ ਜਿੱਥੇ ਵੀ ਇਹ ਕਲਚਰ ਪ੍ਰੋਗਰਾਮਸ ਹੁੰਦੇ ਰਿਗਾਰਡਿੰਗ ਰਿਪਬਲਿਕ ਡੇ, ਤੇ ਉਹਦੇ ਰਿਗਾਰਡਿੰਗ ਕੀ ਕੀ ਸਿਕਿਉਰਿਟੀ ਸਿਸਟਮ ਜਿਹੜਾ ਹੈ ਇੱਦਾਂ ਦੇ ਗਰਾਊਂਡ ਦੇ ਵਿੱਚ ਕੀਤੇ ਗਏ?
ਮੇਨ ਤਾਂ ਉੱਥੇ ਹੀ ਹੋਣਾ। ਕਮਿਸ਼ਨਰ ਬਾਰੇ ਕਰ।
ਉਹ ਬੇਸਿਕਲੀ ਤਾਂ ਉਹ ਕਮਿਸ਼ਨਰ ਸਾਹਿਬ ਦੇਖ ਰਹੇ ਹੋਣਗੇ।
ਸਰ, ਜਿਸ ਤਰ੍ਹਾਂ
ਸਰ, ਆ ਰਹੀ ਆਵਾਜ਼, ਆ ਰਹੀ, ਬੋਲੋ।
ਉਹ ਬੇਸਿਕਲੀ ਤਾਂ ਸਾਰਾ ਕੁਝ ਸਾਨੂੰ ਦੇਖਣਾ ਹੀ ਪੈਂਦਾ ਹੈ ਕਿਉਂਕਿ access control, then anti sabotage checking and advance security liaison, ਅਸੀਂ ਚੀ- ਤਿੰਨਾਂ ਚੀਜ਼ਾਂ ਤੇ ਕੰਮ ਕਰਦੇ ਹਾਂ ਤਾਂ ਕਿ ਕੋਈ ਗਲਤ ਆਦਮੀ ਉੱਥੇ ਆ ਕੇ ਨਿਊਸੈਂਸ ਕ੍ਰੀਏਟ ਨਾ ਕਰ ਪਾਵੇ। ਸਾਡਾ ਬੜਾ ਪਾਇਸ ਜਿਹੜਾ ਇਹ ਫੰਕਸ਼ਨ ਹੈਗਾ, ਇਹਨੂੰ ਸਾਰੇ ਇੰਡੀਅਨਸ ਰਲ ਕੇ ਸੈਲੀਬ੍ਰੇਟ ਕਰਦੇ ਨੇ, ਤਾਂ ਇਹਦੇ ਵਿੱਚ ਕੋਈ ਆ ਕੇ ਅ, ਖਲਲ ਨਾ ਪਾ ਸਕੇ।
ਸਰ, ਇੱਕ ਜਿਹੜਾ ਅੱਤਵਾਦੀ ਹਮਲੇ ਦੀ ਸ਼ੰਕਾ ਜਤਾਈ ਜਾ ਰਹੀ ਹੈ ਛੱਬੀ ਜਨਵਰੀ ਤੇ, ਖਾਸ ਤੌਰ ਤੇ ਭੀੜ ਭਾੜ ਵਾਲੇ ਇਲਾਕੇ ਜਿਹੜੇ ਨੇ, ਤਾਂ ਉੱਥੇ ਸਰ ਕਿਸ ਤਰ੍ਹਾਂ ਦੇ ਪ੍ਰੀਕਾਸ਼ਨ ਕਰ ਰਹੇ?
ਤੁਸੀਂ ਦੇਖਿਆ ਹੋਵੇਗਾ, ਭੀੜ ਭਾੜ ਇਲਾਕਿਆਂ ਦੇ ਵਿੱਚ ਵੀ ਪੁਲਿਸ ਦੀ ਕਾਫੀ ਪ੍ਰੈਜ਼ੈਂਸ ਵਧੀ ਹੋਈ ਆ। ਰਿਪੀਟ ਉੱਥੇ ਜਿਹੜੇ ਮੋਬਾਈਲ ਚੱਲ ਰਹੇ ਨੇ and intelligence has also been geared up for that, so we are prepared for that. ਇਹ ਚੈਲੰਜਸ ਤਾਂ ਸਾਨੂੰ ਸਦਾ ਹੀ ਰਹਿੰਦੇ ਨੇ, ਕੋਈ ਕੋਈ ਸਪੈਸ਼ਲ ਨਹੀਂ ਹੈ, ਲੇਕਿਨ ਇਹ ਹੈ ਕਿ ਜਦੋਂ ਇਹੋ ਜਿਹਾ ਪੰਦਰਾਂ ਅਗਸਤ, ਛੱਬੀ ਜਨਵਰੀ ਆਉਂਦੀ ਹੈ, ਥੋੜੀ ਅਲਰਟਨੈਸ ਇਸ ਕਰਕੇ ਵਧਾ ਦਈਦੀ ਕਿਉਂਕਿ ਬੜਾ ਪਾਇਸ ਓਕੇਜ਼ਨ ਹੁੰਦਾ, ਇਹਨੂੰ ਕੋਈ ਡਿਸਟਰਬ ਨਾ ਕਰ ਪਾਵੇ।
ਖਾਸ ਤੌਰ ਤੇ ਸਰ, ਤੁਸੀਂ ਬਾਰਡਰ ਏਰੀਆ ਨਾਲ ਜੁੜੇ ਹੋਏ ਹੋ।
ਜੀ ਜੀ
ਤੇ ਬਾਰਡਰ ਏਰੀਆ ਸਰ ਇਸ ਤਰ੍ਹਾਂ ਕਿਸ ਤਰ੍ਹਾਂ ਦੇਖੋਗੇ ਸਰ ਹੁਣ ਤੁਸੀਂ ਪੂਰਾ?
ਦੇਖੋ, ਬਾਰਡਰ ਏਰੀਆ ਦੇ ਵਿੱਚ ਚੈਲੰਜ ਤਾਂ ਹੁੰਦਾ ਹੀ ਆ because we have Pakistan border, long long border over here. ਤੋ ਜਿਹੜਾ ਇਹ ਪੰਜ ਸੌ ਕਿਲੋਮੀਟਰ ਦਾ ਬਾਰਡਰ ਹੈ, ਇਹਦੇ ਇਹਨੂੰ ਪਲੱਗ ਤੇ ਕੀਤਾ ਨਹੀਂ ਜਾ ਸਕਦਾ। ਥੋੜੀ ਬਹੁਤੀ ਇਨਫਿਲਟ੍ਰੇਸ਼ਨ, ਹੁਣ ਤਾਂ ਤੁਸੀਂ ਦੇਖਿਆ ਹੋਣਾ ਨਵੀਂ ਟੈਕਨੋਲੋਜੀ, ਡਰੋਨਸ ਉਹਨੇ ਛੱਡਣੇ ਸ਼ੁਰੂ ਕੀਤੇ ਨੇ, ਉਹਦੇ ਨਾਲ ਨਰਕੋਟਿਕਸ ਭੇਜ ਦਿੰਦੇ ਨੇ ਔਰ ਵੈਪਨਸ ਭੇਜ ਦਿੰਦੇ ਨੇ। ਤੋ ਚੈਲੰਜ ਤਾਂ ਸਦਾ ਹੀ ਰਹੇਗਾ ਕਿਉਂਕਿ you cannot change your neighbours for that matter. ਤੋ ਤਾਂ ਇੱਥੇ ਦੀ ਫੋਰਸ ਨੂੰ ਹੁਣ ਜ਼ਿਆਦਾ ਅਲਰਟ ਹੋਣਾ ਪੈਂਦਾ। That is why we are moving around and supervising the these security arrangement.
ਪਰ ਸਰ, ਚੈਲੰਜ ਵੱਧ ਗਿਆ, ਨਸ਼ਾ ਤਸਕਰ ਤੇ ਨਾਲ ਗੈਂਗਸਟਰ ਤੇ ਨਾਲ ਅੱਤਵਾਦੀ ਇਕੱਠੇ ਕਿੰਨੇ, ਅਹ, ਜਿਹੜਾ ਕਿ ਇਹਨਾਂ ਚੈਲੰਜ ਵੱਧ ਗਿਆ ਪੁਲਿਸ ਦਾ।
ਨਹੀਂ, ਚੈਲੰਜ ਤੇ ਪੁਲਿਸ ਨੂੰ ਸਦਾ ਹੀ ਰਹਿੰਦਾ ਹੈਗਾ ਤੇ ਐਡਾ ਕੋਈ ਚੈਲੰਜ ਨਹੀਂ ਹੁੰਦਾ। We have been dealing it right from the days of terrorism also. ਇਹ ਤੁਸੀਂ ਦੇਖੋ, eighties ਦੇ ਵਿੱਚ, nineties ਦੇ ਵਿੱਚ ਵੀ ਇਹੀ ਪੰਜਾਬ ਪੁਲਿਸ ਹੈ ਜਿਹਨੇ ਇਹ ਜਿਹੜੀ ਚੈਲੰਜ ਸੀਗਾ ਇਹਨੂੰ ਖਤਮ ਕੀਤਾ ਸੀਗਾ and we are capable of doing the same right now also, should be.
ਪਰ ਬੈਠੇ ਜਿਹੜੇ ਵਿਦੇਸ਼ ਵਿੱਚ ਨੇ ਸਰ, ਉਹ ਹਮਲੇ ਕਰਵਾ ਰਹੇ ਨੇ, ਉਹਨਾਂ ਤਾਈਂ ਨਹੀਂ ਪਹੁੰਚ ਕਰ ਪਾ ਰਹੇ।
ਨਹੀਂ, ਉਹਦੇ ਤੇ ਐਕਸਟ੍ਰੈਡੀਸ਼ਨ ਦੀਆਂ ਪ੍ਰੋਸੀਡਿੰਗ ਜਿਹੜੀਆਂ ਹੈਗੀਆਂ, ਜਿਹਨਾਂ ਕੰਟਰੀ ਦੀਆਂ ਹੈਗੀਆਂ, ਉਹ ਤਾਂ ਚੱਲ ਹੀ ਰਹੀਆਂ ਨੇ। Red corner notice and all that that is basically we are legal people and we have to go for the legal ways only. ਤੋ ਉਹ ਜਿਹੜੇ ਥੋੜੇ ਜਿਹੇ ਟਾਰਡੀ ਹੁੰਦੇ ਨੇ, ਥੋੜੇ ਲੰਬੇ ਹੁੰਦੇ ਨੇ, ਲੇਕਿਨ ਵੀ ਅਸੀਂ ਪਰਸੂ ਕਰ ਰਹੇ ਹਾਂ ਉਸ ਚੀਜ਼ਾਂ ਨੂੰ।
Sir, if
sir, drone activity ਨੂੰ ਰੋਕਣ ਲਈ ਕੋਈ ਨਵੀਂ ਟੈਕਨੋਲੋਜੀ ਲੈ ਕੇ ਆ ਰਹੇ ਜੀ?
Drone we also upgrade according to the requirements of the field. ਇਸੇ ਕਰਕੇ ਹੁਣ ਤੁਸੀਂ ਦੇਖਿਆ ਹੋਣਾ ਇਹਨਾਂ ਦੀ ਐਕਟੀਵਿਟੀ ਘਟੀ ਹੋਈ ਹੈ ਕਿਉਂਕਿ ਸੈਂਟਰਲ ਇੰਟੈਲੀਜੈਂਸ ਏਜੰਸੀ ਨਾਲ ਰਲ ਕੇ ਅਸੀਂ, ਬੀਐਸਐਫ ਨਾਲ ਰਲ ਕੇ ਫਿਰ ਇੱਕ ਪਲਾਨ ਬਣਾਉਣੇ ਹੁੰਦੇ ਆ ਤਾਂ ਕਿ ਇਹਨਾਂ ਨੂੰ ਨਿਊਟਰਲਾਈਜ਼ ਕੀਤਾ ਜਾ ਸਕਦਾ। It's a collective threat for all the agency, so we are on the same page.
Sir, if we talk about the most crowded areas such as railway station, bus stand, airport, so whosoever want to attack, they just find out such occasions like the public day, Independence Day, or all other the special occasions. So what are the security systems which are arranged on this uh, crowded area especially?
No, we, we go for the preventive measures and all that. Basically, the initiative lies with the other party only. They have to choose the time, venue, and the target.
Right.
So we go for the prevention of that. In case it happens, then uh, we go for the kill for that matter. We have to go for the detection and all that.